ਜਦੋਂ ਵੀ ਤੁਸੀਂ ਅਕਾਲ ਪੁਰਖ ਦੀ ਵਡਿਆਈ ਕਰਨੀ ਹੋਵੇ, ਜਦੋਂ ਵੀ ਉਹਦਾ ਨਾਮ ਜਪਣਾ ਹੋਵੇ, ਤਾਂ ਇਕਾਗਰਤਾ ਬਹੁਤ ਜ਼ਰੂਰੀ ਹੈ। ਪਰ ਅਫਸੋਸ ਕਿ ਮਨੁੱਖ ਬਾਕੀ ਕੰਮਾਂ ਵਿੱਚ ਜਿੰਨੀ ਇਕਾਗਰਤਾ ਰੱਖਦਾ ਏ, ਉਨੀ ਇਕਾਗਰਤਾ ਇਹ ਧਰਮ ਕਮਾਉਣ ਲੱਗਿਆਂ ਨਹੀਂ ਰੱਖਦਾ। ਬੰਦਾ ਟੀਵੀ ਵੇਖਦਾ ਤੇ ਪੂਰਾ ਇਕਾਗਰ ਹੋ ਕੇ ਵੇਖਦਾ, ਮੋਬਾਈਲ ਫੋਨ ਵੇਖਦਾ ਤੇ ਇਕਾਗਰ ਹੋ ਕੇ ਵੇਖਦਾ, ਗੀਤ ਸੁਣਦਾ ਤੇ ਇਕਾਗਰ ਹੋ ਕੇ ਸੁਣਦਾ। ਇੱਥੋਂ ਤੱਕ ਕਿ ਬੰਦਾ ਸਫ਼ਰ ਵਿੱਚ ਜਾ ਰਿਹਾ, ਗੱਡੀ ਚਲਾ ਰਿਹਾ ਤੇ ਬੜੇ ਧਿਆਨ ਨਾਲ ਚਲਾ ਰਿਹਾ। ਕਹਿਣ ਤੋਂ ਭਾਵ ਹਰ ਇੱਕ ਕੰਮ ਬੜੇ ਧਿਆਨ ਨਾਲ ਕਰਦਾ ਏ, ਪਰ ਜਦੋਂ ਪਾਠ ਕਰਨਾ ਹੋਵੇ, ਸਿਮਰਨ ਕਰਨਾ ਹੋਵੇ, ਸੇਵਾ ਕਰਨੀ ਹੋਵੇ, ਉਦੋਂ ਧਿਆਨ ਨਹੀਂ ਹੁੰਦਾ। ਅਕਸਰ ਉਦੋਂ ਧਿਆਨ ਸਾਡਾ ਬਾਹਰ ਹੀ ਹੁੰਦਾ ਹੈ ਕਿਤੇ ਨਾ ਕਿਤੇ। ਔਰ ਉਸ ਵਕਤ ਸਾਨੂੰ ਕਿੰਨੇ ਕੰਮ ਚੇਤੇ ਆ ਜਾਂਦੇ ਨੇ ਬਾਹਰ ਵਾਲੇ। ਜਦੋਂ ਤੁਸੀਂ ਪਾਠ ਕਰਨ ਬੈਠੋ ਉਦੋਂ ਕਿੰਨੇ ਕੰਮ ਚੇਤੇ ਆ ਜਾਂਦੇ ਨੇ, ਆਹ ਵੀ ਕੰਮ ਕਰਨਾ, ਆਹ ਵੀ ਕੰਮ ਕਰਨਾ, ਆਹ ਵੀ ਕੰਮ ਕਰਨਾ। ਤਾਂ ਇਕਾਗਰਤਾ ਬਣਦੀ ਹੀ ਨਹੀਂ। ਤੇ ਗੁਰੂ ਮਹਾਰਾਜ ਆਖਦੇ ਨੇ ਜਿੰਨਾ ਚਿਰ ਇਕਾਗਰਤਾ ਬਣਾ ਕੇ ਬਾਣੀ ਨਹੀਂ ਪੜ੍ਹੇਗਾ, ਓਨਾ ਚਿਰ ਉਹ ਖੇਡ ਵੀ ਨਹੀਂ ਬਣਨੀ, ਉਹ ਰਸ ਤੈਨੂੰ ਨਹੀਂ ਪ੍ਰਾਪਤ ਹੋਣਾ ਜਿਹੜਾ ਤੂੰ ਪ੍ਰਾਪਤ ਕਰਨ ਵਾਸਤੇ ਬੈਠਾ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਇਕਾਗਰ ਚਿੱਤ ਹੋ ਕੇ ਮਾਲਕ ਦੀ ਉਸਤਤ ਕਰੋ।